ਉਹ ਡਰਾਈਵਰ ਉਹਦੇ ਕੋਲ ਪੈਸੇ ਮੰਗਦਾ ਸੀ, ਚੌਂਕ ਦੇ ਵਿੱਚ ਖੜੇ ਹੋ ਕੇ ਉਹਨੇ ਜਾ ਕੇ ਪੈਸੇ ਮੰਗੇ। ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਇਹ ਲੜਦੇ ਝਗੜਦੇ ਦੁਕਾਨ ਤੱਕ ਆ।
ਇੱਥੇ ਪਹੁੰਚੇ ਆ, ਬਾਬਾ ਬਕਾਲੇ ਲੈ ਕੇ ਆਏ ਪੀਵੀਐਸ ਵਾਲੇ ਇਹਨਾਂ ਨੂੰ, ਜਦੋਂ ਕੁੱਟਮਾਰ ਹੋਈ ਇਹਨਾਂ ਨਾਲ। ਅਸੀਂ ਇੱਥੇ ਪਹੁੰਚੇ ਆ ਤੇ ਲਹੂ ਲੁਹਾਨ ਪੂਰੇ ਹੋਏ ਸੀ।
ਸ਼ਸ਼ੀ ਕੁਮਾਰ ਹੈ ਜੀ, ਸਾਡੇ ਕੋਲ ਕੰਮ ਕਰਦੇ ਆ ਤਕਰੀਬਨ 2 ਮਹੀਨਿਆਂ ਤੋਂ ਤੇ।
ਉਹਨਾਂ ਨੇ ਪਤਾ ਕੀ ਕੁਛ ਮਾਰਿਆ ਮੇਰੇ ਤੇ, ਮੇਰੇ ਖੂਨ ਨਿਕਲਣਾ ਚਾਲੂ ਹੋ ਗਿਆ।
ਹਾਂਜੀ, ਕੀ ਨਾਂ ਹੈ ਤੁਹਾਡਾ?
ਸ਼ਸ਼ੀ ਕੁਮਾਰ।
ਕਿਹੜਾ ਪਿੰਡ ਆ?
ਬਟਾਲਾ।
ਤੇ ਕਿੱਥੇ ਕੰਮ ਕਰਦੇ ਹੋ ਤੇ ਕੀ?
ਮੈਂ ਪੀਪੀਐਸ ਤੇ ਕੰਮ ਕਰਦਾ ਜੀ।
ਅੱਛਾ, ਤੇ ਆਹ ਜਿਹੜੀਆਂ ਤੁਹਾਡੇ ਸੱਟਾਂ ਲੱਗੀਆਂ, ਕੀ ਘਟਨਾ ਵਾਪਰੀ ਆ?
ਉਹ ਮੇਰੇ ਕੋਲ ਮੁੰਡਾ ਇੱਕ ਆਇਆ ਸੀ ਦੁਕਾਨ ਦਾ, 20 ਕੁ ਲੱਖ ਹੋਸ ਦਾ, 20 ਕੁ ਲੱਖ ਹੋਸ ਦਾ ਮੁੰਡਾ ਆਇਆ ਸੀ। ਤੇ ਪਹਿਲੇ ਮੈਂ 20 ਕੁ ਲੱਖ ਹੋਸ ਤੇ ਕੰਮ ਕਰਦਾ ਤੇ ਮੈਨੂੰ ਜ਼ਬਰਦਸਤੀ ਕਰਦੇ ਮੇਰੇ ਕੋਲ ਕੰਮ ਕਰਾਉਣ ਵਾਸਤੇ। ਤੇ ਮੈਨੂੰ ਲੈਣ ਆਇਆ, ਮੈਂ ਨਹੀਂ ਜਾਣਾ। ਤੇ ਮੈਨੂੰ ਪੱਜ ਨਾਲ ਲੈਣ ਆਉਣ ਡਿਆ ਸੀ ਤੇ ਮੈਂ ਛੁੱਟੀ ਕਰਕੇ ਪੂਰੇ 7:15 ਵਜੇ ਨਿਕਲ ਗਿਆ ਬਾਹਰ ਤੇ ਅੱਗੇ ਮੈਨੂੰ ਉਡੀਕਣ ਡਏ ਸੀ। ਅੱਗੇ ਮੈਂ ਤੇ ਫਿਰ ਉਹਨਾਂ ਨੇ ਹਮਲਾ ਕਰਤਾ, ਫਿਰ ਵੀ ਸ਼ਾਹ ਨੇ ਵੀ ਵਿੱਚ ਹੀ ਮੈਨੂੰ ਮਾਰਿਆ ਵਾਹਵਾ ਹੀ। ਤੇ ਉਹਨਾਂ ਨੇ ਪਤਾ ਕੀ ਕੁਛ ਮਾਰਿਆ ਮੇਰੇ ਤੇ, ਮੇਰੇ ਖੂਨ ਨਿਕਲਣਾ ਚਾਲੂ ਹੋ ਗਿਆ।
ਤੁਹਾਨੂੰ ਕਿੱਥੋਂ ਚੁੱਕਿਆ ਉਹਨਾਂ ਨੇ?
ਉਹਨਾਂ ਨੇ ਇਸ ਜਿੱਥੇ ਚੌਂਕ ਦੇ ਵਿੱਚ ਹੀ ਸੱਤ ਭੂੜਿਆਂ ਦੇ ਅੱਗੋਂ।
ਅੱਛਾ।
ਸਕੂਟੀ ਮਗਰ ਬੈਠਾ ਮੈਂ ਕਿਸੇ ਦੇ।
ਅੱਛਾ, ਤੇ ਸਕੂਟਰੀ ਤੋਂ ਲਾਹ ਲਿਆ?
ਹਾਂਜੀ, ਸਕੂਟੀ ਦੇ ਨਾਲ ਲਾ ਲਿਆ। ਪੰਡਤ ਜੀ ਹੈਗੇ ਆ ਮੇਰੇ ਗੁਆਂਢ ਆ ਬਟਾਲੇ, ਮੈਂ ਉਹਦੇ ਨਾਲ ਆਉਣਾ ਜਾਂਦਾ ਰਹਿੰਦਾ ਜੀ। ਤੇ ਉਹਦੀ ਸਕੂਟੀ ਦੇ ਪਿੱਛੋਂ ਲਾਹ ਲਿਆ ਮੈਨੂੰ, ਪਹਿਲਾਂ ਦੋ ਜਣੇ, ਫਿਰ ਚਾਰ ਹੋ ਗਏ, ਫਿਰ ਛੇ ਜਣੇ ਹੋ ਗਏ ਏਦਾਂ।
ਅੱਛਾ।
ਤੇ ਵੀਹ ਭਾਈ ਉਦੋਂ ਆ ਗਏ, ਫਿਰ ਉਹਨਾਂ ਨੇ ਵੀ ਕੁੱਟਿਆ, ਫਿਰ ਦੁਕਾਨ 'ਚ ਲੈ ਗਏ, ਦੁਕਾਨ 'ਚ ਬੜਾ ਕੁੱਟਿਆ ਮੈਨੂੰ।
ਦੁਕਾਨ ਦੇ ਅੰਦਰ ਲੈ ਗਏ?
ਹਾਂਜੀ ਹਾਂਜੀ, ਉੱਥੇ ਲਹੂ ਲੁਹਾਨ ਕਰਤਾ ਉੱਥੇ ਵਾਹਵਾ ਮੈਨੂੰ।
ਯਾਨੀ ਕਿ ਚੌਂਕ ਦੇ ਵਿੱਚੋਂ ਦੁਕਾਨ ਕਾਫੀ ਹਟਵੀਂ ਪੈਂਦੀ ਆ।
ਘੜੀਸ ਕੇ, ਹਾਂਜੀ, ਹਟਵੀਂ ਆ ਜੀ। ਹਾਂਜੀ ਹਾਂਜੀ, ਉੱਥੋਂ ਤੱਕ ਘੜੀਸ ਕੇ ਖੜਿਆ ਮੈਨੂੰ।
ਅੱਛਾ, ਤੁਹਾਨੂੰ ਛੁਡਾਇਆ ਨਹੀਂ ਕਿਸੇ ਨੇ?
ਛੁਡਾਇਆ, ਪੁਲਿਸ ਵਾਲਾ ਬਹੁਤ ਚੰਗਾ ਇੱਕ ਹੈਗਾ ਜੀ, ਉਹ ਬਹੁਤ ਚੰਗਾ ਮੁਲਾਜ਼ਮ। ਉਹਨੇ ਵੀ ਬੜਾ ਛੁਡਾਇਆ, ਪਰ ਉਹਦੀ ਪੇਸ਼ ਨਹੀਂ ਜਾਣ ਦਿੱਤੀ ਉਹਨਾਂ ਨੇ।
ਅੱਛਾ।
ਉਹ ਦੁਕਾਨ ਤੇ ਵੀ ਲੜਦਾ ਰਿਹਾ ਉਹਨਾਂ ਨਾਲ।
ਅੱਛਾ।
ਤੇ ਬਾਅਦ ਚ ਉਹਨੇ ਮੁਲਾਜ਼ਮ ਨੂੰ ਫੋਨ ਕੀਤਾ, ਫਿਰ ਮੁਲਾਜ਼ਮ ਆਇਆ, ਫਿਰ ਉਹਨਾਂ ਨੂੰ ਵੀ ਨਾਲ ਖੜਿਆ ਮੁੰਡਿਆਂ ਨੂੰ।
ਉੱਥੇ ਦੁਕਾਨ ਦੇ ਅੰਦਰ ਜਾ ਕੇ ਵੀ ਕੁੱਟਮਾਰ ਕੀਤੀ?
ਹਾਂਜੀ ਹਾਂਜੀ, ਬਹੁਤ ਮੈਨੂੰ ਠੁੱਡ ਬੜੇ ਵਾਏ, ਪਤਾ ਨੀ ਲੱਗਾ ਕਿਹੜਾ ਕਿਹੜਾ ਮਾਰਨ ਡਿਆ ਮੈਨੂੰ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ?
ਮੇਰੇ ਸੱਟਾਂ ਗੁੱਝੀਆਂ ਬੜੀਆਂ ਲੱਗੀਆਂ ਵਾ ਤੇ ਸਿਰ ਤੇ ਟਾਂਕੇ ਲੱਗੇ ਆ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਨਾ ਜੀ, ਮੈਂ ਨਾ ਕੰਮ ਨਹੀਂ ਕਰਨਾ ਚਾਹੁੰਦਾ, ਮੈਨੂੰ ਜ਼ਬਰਦਸਤੀ ਕਰਾਉਂਦੇ ਆ ਤੇ ਮੇਰੇ ਕੋਲ ਚੈੱਕ ਨਾ ਲਏ ਆ ਤੇ ਚੈੱਕ ਕਰਕੇ ਮੈਨੂੰ ਬਲੈਕਮੇਲ ਕਰਨ ਡਏ ਆ ਤੇ ਜਾਣ ਕੇ ਬਹਾਨੇ ਮਾਰਦੇ, ਮੈਂ ਤੇਰੇ ਕੋਲ ਪੈਸੇ ਲੈਣੇ ਆ। ਹਨਾ, ਮੇਰੇ ਕੋਲ ਪ੍ਰਮੋਟ ਜਿਹਾ ਲਿਖਾਇਆ ਵਾ, ਉਹਦੇ ਉੱਤੇ 20,000 ਰੁਪਇਆ ਦੇਣਾ ਤੇ ਨਾਲ ਚਾਰ ਅੱਧੇ ਰਕਮ ਲਿਖ ਛੱਡੀ ਨਹੀਂ ਆਈ।
ਅੱਛਾ।
ਉਹਦੇ ਕਰਕੇ ਮੈਨੂੰ ਬਲੈਕਮੇਲ ਕਰਨ ਡਏ ਤੇ ਮੈਨੂੰ ਕਹਿੰਦੇ ਜਾਂ ਕੰਮ ਕਰ ਤੇ ਸਾਡੇ ਸ਼ੀਕਾਂ ਕੋਲ ਤੂੰ ਕੰਮ ਕਰਨ ਡਿਆ ਉੱਥੇ ਬੀਪੀਐਸ ਤੇ।
ਹਾਂ।
ਮੈਂ ਹਟਣਾ ਨਹੀਂ, ਭਾਵੇਂ ਜੋ ਮਰਜ਼ੀ, ਮੈਂ ਹਟਣਾ ਨਹੀਂ। 2 ਮਹੀਨੇ ਵਿਹਲਾ ਰਿਹਾ ਘਰ, ਨਾ ਕਿਸੇ ਨੇ ਨੀ ਪੁੱਛਿਆ, ਕਹਿੰਦੇ ਦਫਾ ਹੋ, ਜਿੱਥੇ ਮਰਜ਼ੀ ਕੰਮ ਕਰ। ਜਦੋਂ ਮੈਂ ਕੰਮ ਕਰਨਾ ਤਾਂ ਉਦੋਂ ਮੈਨੂੰ ਫਿਰ ਮਾਰਦੇ ਆ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਆ, ਮੇਰਾ ਇਨਸਾਫ ਹੋਵੇ। ਮੈਂ ਕੰਮ ਤੇ ਕਰਨਾ ਹੀ ਹੈ ਤੇ ਮੈਂ ਕੰਮ ਉੱਥੇ ਕਰਨਾ, ਉਹਨਾਂ ਕੋਲ ਨਹੀਂ ਕੰਮ ਕਰਨਾ। ਬੀਏ ਕਲਾਸ ਹੋ ਗਿਆ, ਕੋਲ ਨਹੀਂ ਕੰਮ ਕਰਨਾ। ਆ ਮੈਨੂੰ ਜ਼ਬਰਦਸਤੀ ਖੜਦੇ ਉੱਥੇ, ਧਰੂ ਧਰੂ ਖੜਦੇ ਆ।
ਅੱਛਾ।
ਮੇਰਾ ਨਾਮ ਜੀ ਸਾਹਿਲ।
ਤੇ ਕੀ ਲੱਗਦੇ ਨੇ?
ਮੇਰੇ ਫਾਦਰ ਸਾਹਿਬ ਲੱਗਦੇ।
ਕੀ ਗੱਲ ਹੋਈ, ਇਹਨਾਂ ਦੇ ਸੱਟਾਂ ਕਿੱਦਾਂ ਲੱਗੀਆਂ?
ਤੇ ਜੀ ਰਾਤੀ ਫੋਨ ਆਇਆ ਕਿ ਇਹਨਾਂ ਦੀ ਕੁੱਟਮਾਰ ਕੀਤੀ ਗਈ ਆ ਤੇ ਅਸੀਂ ਤਾਂ ਬਟਾਲੇ ਸੀ, ਇਹ ਮੇਤੇ ਕੰਮ ਕਰਦੇ ਪੀਵੀਐਸ।
ਹਾਂਜੀ।
ਤੇ ਜਦੋਂ ਆਪਾਂ ਇੱਥੇ ਪਹੁੰਚੇ ਆ, ਬਾਬਾ ਬਕਾਲੇ ਲੈ ਕੇ ਆਏ ਪੀਵੀਐਸ ਵਾਲੇ ਇਹਨਾਂ ਨੂੰ, ਜਦੋਂ ਕੁੱਟਮਾਰ ਹੋਈ ਇਹਨਾਂ ਨਾਲ, ਅਸੀਂ ਇੱਥੇ ਪਹੁੰਚੇ ਆ ਤੇ ਲਹੂ ਲੁਹਾਨ ਪੂਰੇ ਹੋਏ ਸੀ।
ਅੱਛਾ, ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਇੱਕੋ ਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਪੂਰਾ। ਸਾਡੇ ਫਾਦਰ ਸਾਹਿਬ ਬਟਾਲਿਓਂ ਕੰਮ ਕਰਨ ਇੱਥੇ ਆਉਂਦੇ ਆ, ਕੋਈ ਰਾਹ 'ਚ ਵਾਰਦਾਤ ਕਰ ਦਿੱਤੀ ਇਹਨਾਂ ਨਾਲ ਕਹਿੰਦੇ।
ਹਾਂਜੀ, ਕੀ ਨਾਂ ਸਰ ਆਪਣਾ?
ਜਸਦੀਪ ਸਿੰਘ।
ਤੇ ਕੀ ਮਾਮਲਾ ਆਇਆ ਅੱਜ ਇੱਥੇ?
ਇਹ ਸ਼ਸ਼ੀ ਕੁਮਾਰ ਹੈ ਜੀ, ਸਾਡੇ ਕੋਲ ਕੰਮ ਕਰਦੇ ਆ ਤਕਰੀਬਨ 2 ਮਹੀਨਿਆਂ ਤੋਂ। ਤੇ ਕੱਲ ਵੀ ਰੂਟੀਨ ਦੇ ਵਿੱਚ ਜਿੱਦਾਂ ਇਹ ਕੰਮ ਕਰਕੇ ਖਤਮ ਕਰਕੇ ਤੇ ਸ਼ਾਮਾਂ ਨੂੰ ਘਰ ਆਪਣੇ ਆ ਜਾਂਦੇ ਸੀ 7:10 ਤੇ। ਤੇ ਚੌਂਕ ਦੇ ਵਿੱਚ ਪਤਾ ਲੱਗਾ ਕਿ ਇਹਨਾਂ ਨਾਲ ਕੁੱਟਮਾਰ ਹੋਈ ਆ ਤੇ ਇਹਨਾਂ ਨੂੰ ਕਾਫੀ ਜ਼ਿਆਦਾ ਕੁੱਟਿਆ ਗਿਆ, ਬਲੱਡ ਵਗਣ ਡਿਆ ਸੀ ਪੂਰਾ। ਤੇ ਵਿਜੇ ਕੁਮਾਰ, ਵਿਜੇ ਕਲੋਥ ਹਾਊਸ, ਉਹ ਆਪਣੀ ਦੁਕਾਨ ਨੂੰ ਲੈ ਕੇ ਗਏ ਆ ਤੇ ਇਹਨਾਂ ਦੇ ਬਲੱਡ ਨਿਕਲਣ ਡਿਆ ਸੀ ਪੂਰਾ। ਇੰਨੀ ਜ਼ਿਆਦਾ ਕੁੱਟਮਾਰ ਹੋਈ ਆ ਕਿ ਇਹਨਾਂ ਦੀ ਪਸਲੀਆਂ ਤੱਕ ਹਜੇ ਦਰਦ ਆ, ਗੋਡਿਆਂ ਦੇ ਦਰਦ ਆ, ਪੂਰੇ ਦਰਦ ਨਾਲ ਭਰਿਆ ਸੀ। ਸਿਰ ਤੇ ਟਾਂਕੇ ਤੱਕ ਲੱਗੇ ਆ। ਤੇ ਜਦੋਂ ਸਾਨੂੰ ਫੋਨ ਲੱਗਾ, ਅਸੀਂ ਬਾਅਦ 'ਚ ਇਹਨਾਂ ਨੂੰ ਦਿਖਾਇਆ, ਹਸਪਤਾਲ ਲੈ ਕੇ ਆਏ ਤੇ ਇੱਥੇ ਬਾਬਾ ਬਕਾਲਾ ਹਸਪਤਾਲ ਅਸੀਂ ਐਡਮਿਟ ਕਰਾਇਆ ਇਹਨਾਂ ਨੂੰ। ਤੇ ਬਾਕੀ ਤੁਸੀਂ ਇਹਨਾਂ ਨੂੰ ਪੁੱਛੋ ਕਿਵੇਂ ਸਾਰਾ।
ਹਾਂਜੀ, ਕੀ ਨਾਮ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਵਿਜੇ ਕਲੋਥ ਹਾਊਸ ਦਾ ਮਾਲਕ ਹਾਂ। ਕੱਲ ਜੋ ਝਗੜਾ ਹੋਇਆ ਹੈ, ਉਹ ਮੇਰੇ ਕੋਲ ਇੱਕ ਸੇਲਮੈਨ ਕੰਮ ਕਰਦਾ ਸੀ 8-10 ਸਾਲ ਤੋਂ ਜੀ। ਉਹ ਮੇਰੇ ਕੋਲੋਂ ਕੰਮ ਕਰਦੇ ਕਰਦੇ ਉਹਨੇ ਮੇਰੇ ਕੋਲੋਂ ਕਾਫੀ ਐਡਵਾਂਸ ਲਿਆ। ਮੈਂ ਉਹਨੂੰ ਘਰ ਬਣਾ ਕੇ ਦਿੱਤਾ। ਜਿਹੜਾ ਮੈਂ ਉਹਦੇ ਕੋਲੋਂ 10 ਲੱਖ ਰੁਪਏ ਲੈਣਾ ਹੈ, ਉਹ ਮੈਂ ਉਹਦੇ ਉੱਤੇ ਕੋਰਟ ਕੇਸ ਕੀਤਾ ਹੋਇਆ। ਕੱਲ ਦੇ ਝਗੜੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ, ਨਾ ਮੈਂ ਉਹਨੂੰ ਕੁਝ ਕਿਹਾ। ਉਹ ਜਿਹੜਾ ਕੱਲ ਝਗੜਾ ਹੋਇਆ, ਮੇਰੇ ਡਰਾਈਵਰ ਨੇ 2 ਲੱਖ ਰੁਪਇਆ ਉਹਦੇ ਕੋਲੋਂ ਲਿਆ ਹੈ, ਉਹਨੂੰ ਉਹਨੇ ਚੈੱਕ ਦਿੱਤਾ ਹੈ। ਉਹ ਡਰਾਈਵਰ ਉਹਦੇ ਕੋਲ ਪੈਸੇ ਮੰਗਦਾ ਸੀ, ਚੌਂਕ ਦੇ ਵਿੱਚ ਖੜੇ ਹੋ ਕੇ ਉਹਨੇ ਜਾ ਕੇ ਪੈਸੇ ਮੰਗੇ। ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਇਹ ਲੜਦੇ ਝਗੜਦੇ ਦੁਕਾਨ ਤੱਕ ਆ ਗਏ ਤੇ ਮੈਂ ਇਹਨਾਂ ਨੂੰ ਫੜ ਕੇ ਛੁਡਾਇਆ ਵਾ। ਇਸ ਗੱਲ ਦਾ ਸਾਰਾ ਬਾਜ਼ਾਰ ਗਵਾਹ ਹੈ ਕਿ ਮੈਂ ਕਿਸੇ ਨੂੰ ਵੀ ਕੋਈ ਹੱਥ ਨਹੀਂ ਲਾਇਆ, ਨਾ ਉਸ ਬੰਦੇ ਨੂੰ ਕੁਝ ਕਿਹਾ।
ਜਿਹੜਾ ਦੋਸ਼ੀ ਦਾ ਜਿਹੜਾ, ਸੌਰੀ, ਜਿਹਦੇ ਸੱਟਾਂ ਲੱਗੀਆਂ ਹੈਗੀਆਂ, ਉਸ ਦਾ ਕਹਿਣਾ ਹੈਗਾ ਕਿ ਮੈਨੂੰ ਉਹਨਾਂ ਵੱਲੋਂ ਇੱਕ ਡਰਾਈਵਰ ਭੇਜਿਆ ਗਿਆ ਮੈਨੂੰ ਲੈਣ ਵਾਸਤੇ ਤੇ ਮੈਂ ਜਾਣਾ ਨਹੀਂ, ਉਹ ਮੈਨੂੰ ਧੱਕੇ ਨਾਲ ਲੈਣ ਵਾਸਤੇ ਆਏ ਸੀ। ਇਦਾਂ ਦਾ ਕੋਈ ਦੋਸ਼ ਲੱਗ ਰਿਹਾ ਤੁਹਾਡੇ?
ਨਹੀਂ ਸਰ, ਮੇਰਾ ਕੋਈ ਲੈਣ ਦੇਣ ਹੀ ਨਹੀਂ। ਮੈਂ ਤਾਂ ਉਹਨੂੰ ਕੋਰਟ ਕੇਸ ਕੀਤਾ, ਉਹ ਡਰਾਈਵਰ ਦਾ ਝਗੜਾ ਸੀ, ਡਰਾਈਵਰ ਗਿਆ ਆਪਣੀ ਮਰਜ਼ੀ ਨਾਲ ਗਿਆ, ਮੈਂ ਨਹੀਂ ਭੇਜਿਆ ਉਹਨੂੰ।
ਸੀਸੀਟੀਵੀ ਕੈਮਰੇ ਦੇ ਫੁਟੇਜ ਸਾਹਮਣੇ ਆਉਂਦੇ ਹੈਗੇ ਆ ਕਿ ਤੁਹਾਡੀ ਹੀ ਦੁਕਾਨ ਦੇ ਅੰਦਰ ਖਿੱਚ ਕੇ ਬੰਦੇ ਨੂੰ ਲੈ ਕੇ ਆਏ, ਜਿਹੜੇ ਵਿਅਕਤੀ ਤੁਹਾਡੇ ਜਿਹੜੇ ਕੰਮ ਕਰਦੇ ਨੇ ਕਰਿੰਦੇ, ਉਹਨਾਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ, ਕਾਫੀ ਜਿਹੜੇ ਉਹਦੇ ਗੰਭੀਰ ਜਿਹੜੀਆਂ ਸਿਰ ਦੇ ਵਿੱਚ ਸੱਟਾਂ ਲਗਾਈਆਂ ਗਈਆਂ, ਉਹ ਕਿੱਦਾਂ ਲੱਗੀਆਂ ਜੀ?
ਸਰ, ਉਹ ਹੱਥੋਂ ਪਾਈ ਹੁੰਦੇ ਆਏ ਨੇ, ਉਹ ਉਹਨਾਂ ਨੇ ਵੀ ਮਾਰਿਆ ਉਹਨੂੰ। ਪਹਿਲੇ ਝਗੜਾ ਇਹਨਾਂ ਦਾ ਚੌਂਕ 'ਚ ਹੀ ਹੋਇਆ, ਉੱਥੋਂ ਲੜਦੇ ਝਗੜਦੇ ਇੱਥੋਂ ਤੱਕ ਆ ਗਏ ਦੁਕਾਨ ਤੱਕ ਵੀ ਚੱਲ ਦੁਕਾਨ ਤੇ ਚੱਲਦੇ ਹਾਂ, ਦੁਕਾਨ ਤੇ ਜਾ ਕੇ ਗੱਲ ਕਰਨੇ ਆ। ਦੁਕਾਨ ਤੇ ਇਹਨਾਂ ਦੇ ਆਪੋ 'ਚ ਹੱਥੋਂ ਪਾਈ ਹੁੰਦਿਆਂ ਹੁੰਦੇ ਕਿਸੇ ਦੇ ਕੜਾ ਵੱਜ ਗਿਆ ਉਹਦੇ ਮਾੜਾ ਮੋਟਾ, ਤੇ ਉਹਦੇ 'ਚ ਮੈਂ ਇਹਨਾਂ ਨੂੰ ਛੁਡਾਇਆ ਵਾ। ਮੈਂ ਕਿਸੇ ਵੀ ਬੰਦੇ ਨੂੰ ਕੁਛ ਨਹੀਂ, ਹੱਥ ਨਹੀਂ ਲਾਇਆ। ਜਿੱਥੋਂ ਮਰਜ਼ੀ ਤੁਸੀਂ ਸੀਸੀਟੀਵੀ ਦੇਖ ਸਕਦੇ ਹੋ।
ਲੋਕਾਂ ਤੋਂ ਪੁੱਛ ਸਕਦੇ ਹੋ, ਬਾਜ਼ਾਰ ਸਾਰਾ ਸੀ ਇੱਥੇ, 100 ਬੰਦਾ ਇਕੱਠਾ ਸੀ। ਇੱਕ ਬੰਦਾ ਵੀ ਕਹਿ ਦੇ ਕਿ ਮੈਂ ਉਹਨੂੰ ਹੱਥ ਲਾਇਆ, ਫਿਰ ਮੈਂ ਗੁਨਾਹਗਾਰ ਹਾਂ।
ਕਹਿੰਦੇ ਕਿ ਤੁਹਾਡੇ ਵੱਲੇ ਜਿਹੜੇ ਤੁਹਾਡੇ ਤੇ ਦੋਸ਼ ਹੈਗੇ ਆ ਕਿ ਠੁੱਡ ਮਾਰੇ ਗਏ ਨੇ ਅੰਦਰ, ਮਤਲਬ ਲੈ ਕੇ, ਬਾਹਰ ਤਦ ਨਹੀਂ ਮਾਰੇ ਗਏ ਕਿ ਪਬਲਿਕ ਦੇਖ ਰਹੀ, ਅੰਦਰ ਲਿਆ ਕੇ ਠੁੱਡ ਮਾਰੇ ਗਏ।
ਬਿਲਕੁਲ ਨਹੀਂ ਜੀ, ਬਿਲਕੁਲ ਝੂਠ ਹੈ।
ਇਹ ਝੂਠ ਹੈ ਜੀ?
ਬਿਲਕੁਲ ਝੂਠ ਹੈ।
ਕੀ ਕਹਿ ਸਕਦੇ ਕਿ ਇੱਕ ਗਰੀਬ ਜਿਹੜਾ ਮਜ਼ਦੂਰ ਵਰਗ ਜੇ ਤੁਹਾਡੇ ਵੱਡੇ ਸ਼ਾਹੂ ਘਰਾਣਿਆਂ ਦੇ ਉੱਤੇ ਕੰਮ ਕਰਦਾ, ਜੇ ਇਦਾਂ ਦੇ ਅਤਿਆਚਾਰ ਹੋਣਗੇ ਤੇ ਕਿਵੇਂ ਵੇਖਦੇ ਹੋ ਤੁਸੀਂ?
ਸਰ, ਅਤਿਆਚਾਰ ਤਾਂ ਸਾਡੇ ਤੇ ਵੀ ਹੋ ਰਿਹਾ ਨਾ। ਮੈਂ 10 ਲੱਖ ਰੁਪਇਆ ਲੈਣਾ, ਉਹਨੂੰ ਘਰ ਬਣਾ ਕੇ ਦਿੱਤਾ। ਜਿਹਦਾ ਮੈਂ ਇੰਨਾ ਭਲਾ ਕਰ ਰਿਹਾ, ਉਹਨੂੰ ਘਰ ਬਣਾ ਕੇ ਦਿੱਤਾ। ਮੈਨੂੰ ਉਹ ਜੀਜਾ ਜੀ ਕਹਿੰਦਾ ਸੀ, ਮੇਰੇ ਸਹੁਰਿਆਂ ਦੇ ਨਾਲ ਰਹਿੰਦਾ ਸੀ, ਮੈਂ ਤਾਂ ਕਰਕੇ ਉਹਨੂੰ ਪੈਸੇ ਦੇ ਦਿੱਤੇ, ਉਹਨੂੰ ਘਰ ਬਣਾਤਾ। ਮੇਰੇ ਤੇ ਅਤਿਆਚਾਰ ਹੋਇਆ ਕਿ ਉਹ ਤੇ ਹੋਇਆ? ਮੇਰੇ ਪੈਸੇ ਨਹੀਂ ਦਿੱਤੇ, ਕੰਮ ਕਰਨ ਹੋਰ ਕਿਤੇ ਲੱਗਿਆ ਜਾ ਕੇ। ਮੇਰਾ ਪੈਸਾ ਦਿੱਤਾ ਨਹੀਂ ਉਹਨੇ, ਕੰਮ ਕਰਦਾ ਹੋਰ ਕਿਤੇ ਪਿਆ ਜਾ ਕੇ। ਮੈਂ ਨਹੀਂ ਉਹਨੂੰ ਹਟਾਇਆ, ਉਹ ਮੇਰਾ ਕੰਮ ਛੱਡ ਕੇ ਚਲਾ ਗਿਆ, ਪੈਸਾ ਦਿੰਦਾ ਨਹੀਂ। ਮੈਂ ਕੋਰਟ ਕੇਸ ਕਰ ਦਿੱਤਾ। ਉਸ ਤੋਂ ਬਾਅਦ ਮੇਰੀ ਤਾਂ ਕੋਈ ਕਾਰਵਾਈ ਨਹੀਂ ਹੈਗੀ। ਉਹ ਡਰਾਈਵਰ ਨੇ, ਉਹਨੇ 2 ਲੱਖ ਰੁਪਏ ਡਰਾਈਵਰ ਕੋਲ ਲਿਆ, ਉਹ ਡਰਾਈਵਰ ਨੇ ਇਹਨੂੰ ਹੀ ਚੈੱਕ ਦਿੱਤਾ, ਡਰਾਈਵਰ ਨੇ ਚੈੱਕ ਲਾਇਆ, ਦੋ ਵਾਰੀ ਬਾਉਂਸ ਹੋ ਗਿਆ। ਉਹਦੇ ਕੋਲ ਪੈਸੇ ਮੰਗਦਾ ਸੀ, ਪੈਸੇ ਨਹੀਂ ਉਹਨੇ ਦਿੱਤੇ, ਆਪਸ 'ਚ ਉਹਨਾਂ ਤੂੰ ਤੂੰ ਮੈਂ ਹੋਈ, ਝਗੜਾ ਹੋ ਗਿਆ। ਮੈਂ ਤਾਂ ਛੁਡਾਇਆ, ਮੈਂ ਨਹੀਂ ਕੁਛ ਵੀ ਕਿਹਾ ਉਹਨੂੰ।
ਜਿੱਦਾਂ ਤੁਸੀਂ ਕਹਿ ਰਹੇ ਕਿ ਨਿੱਜੀ ਉਹਦੇ ਘਰੇਲੂ ਵੀ ਮੈਂ ਕਾਫੀ ਕੰਮਾਂ ਤੇ ਖੜਾ ਹੈਗਾ, ਕਿਤੇ ਉਹਨੂੰ ਲੈ ਕੇ ਜਿੱਦਾਂ ਤੁਹਾਨੂੰ ਇੱਕਦਮ ਛੱਡ ਕੇ ਚਲ ਗਿਆ, ਕਿਤੇ ਉਹਨੂੰ ਲੈ ਕੇ ਤੇ ਨਹੀਂ ਤੁਹਾਡੇ ਦੋਵਾਂ ਦੇ ਵਿੱਚ?
ਨਹੀਂ ਸਰ, ਮੈਂ ਤੁਹਾਨੂੰ ਕਿਹਾ, ਮੈਂ ਕੋਰਟ ਕੇਸ ਕਰ ਦਿੱਤਾ, ਮੈਨੂੰ ਤੂੰ ਵੀ ਨਹੀਂ ਕਿਹਾ, ਮੈਨੂੰ ਕੋਈ ਗਾਲ ਵੀ ਨਹੀਂ ਕੱਢੀ ਅਜੇ ਤੱਕ, ਉਹਨੂੰ ਕੁਛ ਨਹੀਂ ਕਿਹਾ। ਸਿਰਫ ਮੈਂ ਕੋਰਟ ਕੇਸ ਕਰ ਦਿੱਤਾ ਵੀ ਕਾਨੂੰਨੀ ਕਾਰਵਾਈ ਕਰਾਂਗਾ।